ਮੁੰਨਾ ਪੋਜੀ ਗੁਰਜੰਡ ਸਿੰਘ ਪਿੰਡ ਇਹੀ ਜੋੜ ਸਿੰਘ ਆਵਾ ਕੀ ਗੱਲ ਹੋਈ ਆ ਇਹ ਜਿਹੜੀ ਅੱਜ ਦਰ ਘਟਨਾ ਹੋਈ ਆ ਵੇਖੋ ਕਿ ਪੰਜਾਬ ਦੇ ਵਿੱਚ ਇੱਕ ਅੱਗ ਵੱੜ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦੀ ਪ੍ਰਮਾਹ ਰ ਤੇ ਸਾਡਾ ਪਿੰਡ ਜਿਹੜਾ ਜੋੜਸੋਂ ਆਲਾ ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜਬੀ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਸਿੰਘ ਤੇ ਉਹਦਾ ਪੁੱਤਰ ਮਣੀ ਸ਼ਰੇ ਆ ਵੇਖੋ ਜੇ ਸਾਰੇ ਨਗਰ ਨੂੰ ਵੀ ਪਤਾ ਵਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਕਿ ਵਿਕਦਾ ਏ ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਟਾਣੀਆਂ ਦੇ ਪਰ ਗੱਲ ਕਰਕੇ ਕੋਈ ਕੁਛ ਨਹੀਂ ਗਾ ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ ਇਹਦਾ ਛੋਟੇ ਹੁੰਦੇ ਦਾ ਮਾਪਿਓ ਮਰਿਆ ਇਹ ਚਾਚਿਆਂ ਤਾਵਾ ਤਾਇਆਂ ਦੇ ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ ਛੋਟੀਆਂ ਬੁਰਕੀਆਂ ਦੇ ਕੇ ਪਾਲ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20 25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕੀ ਬੱਚੇ ਛੋਟੇ ਛੋਟੇ ਇਹ ਇੱਕੋ ਕੁੜੀ ਆ ਪਰ ਇਹ ਜਿਹੜੀ ਹੈਗੀ ਆ ਲਾਨਤ ਦਿਨੋਂ ਦਿਨ ਘਟਾਉਂਦੀ ਥਾਂ ਵਾਧਦੀ ਜਾਂਦੀ ਆ ਵਾਧਦੀ ਜਾਂਦੀ ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ ਅੱਗੇ ਵੀ ਕਿਹਾ ਗਿਆ ਸੀ ਸਾਡੇ ਪਿੰਡ ਵਿੱਚ ਜੋ ਸ਼ਰ ਰਾਮ ਵਿਕਰਿਆ ਵੇਦ ਵਿੱਚ ਕੋਈ ਦੋਰਾ ਬਣਿਆ ਭਰਾ ਖਲੋਤੇ ਸਾਰੇ ਮਜਬੂਰ ਸਖ ਵੇਚ ਰਿਹਾ ਵਾ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਦੇ ਬਿਲਕੁਲ ਬੰਦ ਕਰ ਦਿੱਤਾ ਗਿਆ ਦੇਖੋ ਜੀ ਠੀਕ ਆ ਕਹਿ ਰਹੀ ਆ ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ ਉੱਥੇ ਵੱਡੇ ਸਮਲਗਰਾਂ ਨੂੰ ਫੜ ਕੇ ਗੱਲ ਨਹੀਂ ਬੰਨੀ ਛੋਟੇ ਪਿੰਡਾਂ ਦੇ ਵਿੱਚ ਪਿੰਡ ਸੰਯੋਗ ਦੇਣਾ ਪਿੰਡਾਂ ਦੇ ਲੋਕ ਸੰਯੋਗ ਦੇਣਾ ਇਹ ਵੇਖੋ ਪਿੰਡ ਦਾ ਮਸਲਾ ਏ ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਪਾਈ ਹੋ ਜਾਣਾ ਹੋ ਜਾਣਾ ਤੇ ਅੰਤ ਨੂੰ ਨੁਕਸਾਨ ਰਾਤੀ ਚ ਸਵੇਰੇ ਹੋ ਗਿਆ ਵਾ ਤੇ ਹਜੇ ਹੋ ਸਕ ਇੰਨੀ ਜਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬਾ ਪ੍ਰਸ਼ਾਸਨ ਠਾਣਾ ਅਸਲ ਜੋ ਸਾ ਪੱਟੀ ਮੋੜਾ ਕਿ ਤੁਰੰਤ ਨਕੇਲ ਪਾਈ ਜਾਵੇ ਪਹਿਲੋਂ ਵੀ ਐਪਰੋਮੇਸ਼ਨ ਦਿੱਤੀ ਆ ਹੁਣ ਅਸੀਂ ਖੁਦ ਇਸ ਜੇਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰ ਨਾ ਪਿੰਡ ਨੂੰ ਕੋਈ ਕਦਮ ਟੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਤੇ ਪਿੰਡ ਦੇ ਵਿੱਚ ਜਿਹੜਾ ਸ਼ਰਯਾ ਨਸ਼ਾ ਵੇਚਦਾ ਏ ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਅਰਸ਼ਟ ਕੀਤੇ ਜਾਣ ਇਹਦੇ ਕਤਲ ਕੋਸ਼ਿਸ਼ ਕੀਤੇ ਜਾਣ ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਠੀਕਾ ਕਰਕੇ ਮਰਿਆ ਵਾ ਸਾਰਿਆਂ ਇਸ ਤੋਂ ਪਹਿਲਾਂ ਦੋ ਤਿੰਨ ਮੌਤਾਂ ਹੋਈਆਂ ਉਹ ਵੀ ਠੀਕ ਹਨ ਹੋਈਆਂ ਭਾਈ ਦਸ ਸੇਮਸੰਗ ਮਰਿਆ ਸੀਗਾ ਮਜਬੀ ਸਿੰਘ ਸਤਨਾਮ ਸਿੰਘ ਮਰਿਆ ਸੀਗਾ ਇੱਕ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ ਭਾਬ ਕੇ ਅੱਗ ਬਲ ਰਹੀ ਹੈ ਜੀ ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਂ ਦਾ ਪਤਾ ਕੀ ਹੈ ਉਹਨਾਂ ਦਾ ਨਾਂ ਜੇ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੰਘ ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਇਹ ਮਣੀ ਵੇਖੋ ਅਸੇ 50 50 ਗੱਲਿਆਂ ਵਾਲੇ ਆ ਜੀ ਉਹਨਾਂ ਤੇ ਖੁਰਲੀ ਨਹੀਂ ਬੰਦਦੀ ਤੇ ਮਹਿਲ ਪਾਈ ਜਾਂਦੇ ਆ ਸਾਰੇ ਪਿੰਡ ਨੂੰ ਦੀਂਦਾ ਵਾ ਬੋਲਦਾ ਕੋਈ ਨਹੀਂ ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਪਰਸੋਂ ਦੋ ਰਾਤ ਲਟਣਦੇ ਸੁੱਤੇ ਵੇ ਗੱਡੀ ਪਰਸੋਂ ਗੱਡੀ ਫੜੀ ਪਰ ਆਸਰਾ ਕੋਈ ਨਹੀਂ ਕਰਦਾ ਹੁਣ ਭਰਾਵਾਂ ਨੂੰ ਬੇਨਤੀ ਹੈ ਨਗਰ ਨੂੰ ਕਿ ਇਹ ਜਿਹੜਾ ਭਾਂਬੜ ਮਚ ਗਿਆ ਜਿਹੜਾ ਇਹ ਚਿਰਾਗ ਬੁਝ ਗਿਆ ਆਉਣ ਵਾਲੇ ਸਮੇਂ 'ਚ ਏਕਾ ਕਰੀਏ ਪਾਰਟੀਆਂ ਬਾਗੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣ ਸੋਹਣੀ ਖਲੋਤੇ ਆ ਕਸ਼ਮੀਰ ਸੋਹਣੀ ਖਲੋਤੇ ਆ ਦੇਸਾ ਸੋਹਣੀ ਖਲੋਤੇ ਆ ਨਰਵੇਲ ਸੋਹਣੀ ਖਲੋਤੇ ਆ ਸਾਰੇ ਪਿੰਡ ਦੇ ਪਤਵੰਤੇ ਆ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਗਾੜੀ ਇਹ ਇਹ ਨਸ਼ੇ ਨੂੰ ਠੱਲ ਪਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ ਕਿਉਂਕਿ ਹੋਰ ਕੋਈ ਕਿਸੇ ਮਾਂ ਦਾ ਚਰਾਗ ਕਿਸੇ ਪਤਨੀ ਦਾ ਸੁਹਾਗ ਕਿਸੇ ਭੈਣ ਦਾ ਭਰਾ ਨਾ ਜਾਵੇ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਇਹੀ ਸਰਕਾਰ ਨੂੰ ਬੇਨਤੀ ਆ ਪਰ ਜਿਹੜੀਆਂ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ ਨਸ਼ੇ ਪਿੰਡ ਗਰਾਊਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰਿਆਮ बिक ਰਿਆ ਵਾ ਵੇ ਕਰਿਆ ਵਾ ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ ਇਹੀ ਮੰਗ ਆ ਨਹੀਂ ਤੇ ਆ ਕੇ ਕੋਈ ਤੁਬਲੀ ਵਾਲੀ ਸੜਕ ਵੇਖ ਲੇ ਕੋਈ ਸਭਰਾਵਾਂ ਵਾਲੀ ਵੇਖ ਲੇ ਕੋਈ ਪਰ ਉਹਦੇ ਚ ਤਾਂ ਅਸੀਂ ਵੀ ਦੋਸ਼ੀ ਮੰਨਦੇ ਆ ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜਵਾਨ ਕਿਉਂ ਨਹੀਂ ਖੋਲਦੇ ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜੁਬਾਨ ਮੇਰੇ ਸਮੇਤ ਮੈਂ ਵੀ ਖੋਲੀ ਆ ਪਰ ਇਹ ਗੋਮਸਰ ਨੂੰ ਵੀ ਦੂਜਾ ਦੂਜੇ ਨੂੰ ਆਖੇ ਦੂਜਾ ਦੂਜੇ ਨੂੰ ਆਖੇ ਸੀ ਮਾਰੇ ਬਣਾਗੇ ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਕਾੜੀ ਬੇਨਤੀ ਆ ਕਿ ਇਹ ਵੀ ਨੂੰ ਅਨਿਸ਼ਵਾਸਨ ਦਵਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦੁਖਤ ਘਟਨਾ ਨਾ ਹੋਵੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੇਵ ਸਿੰਘ ਕਿਹੜਾ ਪਿੰਡ ਆ ਜਿਹੜ੍ਹ ਸਿੰਘ ਵਾਲਾ ਕੀ ਗੱਲ ਹੋਈ ਮੁੰਡਾ ਵੀਰ ਟੀਕਾ ਲਾ ਕੇ ਮਰੇ ਹਸਮੈਗ ਦਾ ਕੀ ਨਾਂ ਦਾ ਸਰਜੀਤ ਸਿੰਘ ਕਿੰਨੇ ਕੁ ਮੁੰਡੇ ਜੀ ਉਮਰ ਵੀਰ 24 25 ਸਾਲ ਦੀ ਉਮਰ ਆ ਸਾਰੀ ਵਾਲਾ ਵੇਲਾ ਵੀ ਛੋਟੀ ਜਿਹੀ ਕੁਝ ਸ਼ਾਂਕਸਾਲਾ ਦੀ ਇੱਕ ਪਿੰਡੋਂ ਸਮਾ ਇਥੋਂ ਵਾਜਾਂ ਮਾਰਦਿਆਂ ਮਾਰਦਿਆਂ ਸਵੇਰੇ 6 ਵਜੇ ਗਿਆ ਵਾ ਤੇ ਪਿੰਡ ਨੂੰ ਚਲ ਗਿਆ ਵਾ ਤੇ ਪਿੰਡੋਂ ਵਿਕਰ ਆ ਸਾਡੇ ਪਿੰਡ ਦਾ ਮਜਬੀਆ ਸਿੰਘ ਦਾ ਮੁੰਡਾ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪਰ ਸਾਡੀ ਸੁਣਵਾਈ ਕੋਈ ਨਹੀਂ ਤੇ ਆਂਦੇ ਆਂਦੇ ਉਤੋਂ ਰੁਪਈਆ 500 ਇਥੋਂ ਫੋਨ ਚਾਰਜਰ ਲੱਗਾ ਸੀ ਮੇਰਾ ਫੋਨ ਦੇ ਮਗਰ ਹੀ ਇਹ ਪੈਸੇ ਫੋਨ ਦੇ ਮਗਰ ਉਹ ਪੈਸੇ ਲੈ ਗਿਆ ਕੱਢ ਕੇ ਵਾਜਾਂ ਮਾਰਦਿਆਂ ਮਾਰਦਿਆਂ ਨਿਕਲ ਗਿਆ ਪਿੰਡੋਂ ਵਿਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਨੇ ਟੀਗਾ ਲਾ ਲਿਆ ਜਦੋਂ ਛੋਟਾ ਭਰਾ ਮੇਰਾ ਗਿਆ ਵਾ ਗੇੜਾ ਮਾਰਨ ਉੱਥੇ ਇਹ ਜਾਂਦਾਂ ਨੂੰ ਉੱਥੇ ਡੱਗਾ ਪਿਆ ਸੂਈ ਵੀ ਕੋਲ ਸਮੈਗ ਵੀ ਉਤਰਾ ਪੁੜੀ ਚ ਵੱਜੀ ਆ ਲਾ ਕੇ ਤੇ ਵੱਦੀ ਉਤਰੇ ਬੋਝੇ ਦੇ ਵਿੱਚ ਹੀ ਜੇ ਵੇਖਿਆ ਜਾਵੇ ਤੇ ਕਿੰਨਾ ਕੋ ਨਸ਼ਾ ਹੈ ਇੱਥੇ ਬਹੁਤ ਜ਼ਿਆਦਾ ਨਸ਼ਾ ਗਿਰਿਆ ਨਸ਼ੇ ਦੀ ਦੇ ਹੱਥ ਹੀ ਕੋਈ ਨਹੀਂ ਕੋਈ ਦਰਖਾਸਤ ਨਹੀਂ ਦਿੱਤੀ ਇਹਦੇ ਬਾਰੇ ਦਰਖਾਸਤ ਵੀ ਆ ਸਰਦਾਰ ਸੋਨ ਸੁਣਾਵੇਂ ਬੇਨਤੀ ਕੀਤੀ ਆ ਗਏ ਮੇਰੇ ਵੀਰ ਉੱਥੇ ਜਾ ਕੇ ਪੀਐਸ ਸਾਹਿਬ ਨੂੰ ਵੀ ਆਖਿਆ ਵਾ ਪੀਐਸ ਸਾਹਿਬ ਆਂਦਾ ਵੀ ਅਹੀਂ ਕਿਆ ਵਾ ਪੱਟੀ ਵਾਲੇ ਐਸ ਐਚਓ ਨੂੰ ਫੋਨ ਬਕਾਇਦਾ ਅਪਸੋਰਡ ਸੁਣਾ ਵੀ ਕੀਤਾ ਹੋਰ ਵੀ ਮੇਰੇ ਵੀਰਾਂ ਨੇ ਕੀਤਾ ਪਰ ਕੋਈ ਸੁਣਵਾਈ ਨਹੀਂ ਹੋਈ ਕਿਸੇ ਨੇ ਪੁੱਛਿਆ ਨਹੀਂ ਅਣਕੇ ਦੇ ਤਾਂ ਇਹ ਸ਼ਰਿਆਮ 10 ਮਿੰਟ ਖੜੋ ਕੇ ਵੇਖ ਲਓ ਉੱਥੇ ਪਿੰਡ ਗਲੀ ਦੇ ਉਰੇ ਬੂਹੀ ਅੱਗੇ 10 ਮਿੰਟਾਂ 'ਚ ਪਤਾ ਨਹੀਂ 20 ਵੋਟ ਸ਼ਿਕਲਾ ਆ ਜਾਂਦੇ ਆ ਸ਼ਰਿਆਮ ਨੇ ਧੜ ਘੁਰ ਕੇ ਵੇਚਦਾ ਕੋਈ ਨਹੀਂ ਉਹਨੂੰ ਡੱਕਦਾ ਕੱਲਾ ਵੀ ਇਹਦਾ ਕੋਈ ਨਹੀਂ ਨਹੀਂ ਉਹ ਸਾਰਾ ਪਰਿਵਾਰ ਹੀ ਉਹ ਪਰਲੇ ਉਹਦੇ ਭਰਾ ਨਹੀਂ ਇਹ ਕੰਮ ਕਰਦੇ ਕੱਲਾ ਜਿੰਨੇ 3-4 ਜੀ ਇਹ ਸਾਰੇ ਆਪ ਦਾ ਇਹ ਕੰਮ ਕਰਦੇ ਬਕਰ ਦਾ ਪਰਿਵਾਰ ਸ਼ਰਿਆਮ ਕਿਹੜਾ ਬੇਡਾ ਜੌੜ ਸਿੰਘ ਵਾਲਾ ਗੱਲ ਹੋਈ ਜਾਂਦੀ ਸਾਡੇ ਚਾਚੇ ਦਾ ਪੁੱਤ ਆ ਸਰਜੀਤ ਸਿੰਘ ਕੀ ਗੱਲ ਬਣੀ ਇਹਨੇ ਸਵੇਰੇ ਟੀਕਾ ਲਾ ਲਿਆ ਠੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ ਨਸ਼ਾ ਸਾਡੇ ਇੰਨਾ ਜ਼ਿਆਦਾ ਵਿਗਦਾ ਵਾ ਸਾਡੇ ਪਿੰਡ ਚ ਪਹਿਲਾਂ ਨਹੀਂ ਖਾਸ ਕਰਕੇ ਆ ਆਮ ਆਦਮੀ ਦੇ ਮੋਤਬਰ ਵੀ ਇੱਥੇ ਕੋਲ ਖੜੋਤੇ ਆ ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਪਹਿਲਾਂ ਸਾਡੇ ਪਿੰਡ ਨਹੀਂ ਵਿਗਦਾ ਉਦੋਂ ਦਾ ਵਿਗਦਾ ਸੀ ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਹਿਬਾਨਾਂ ਨੂੰ ਵੀ ਕਹਿੰਦੀ ਆ ਪਰ ਕੋਈ ਸਾਡੀ ਸੁਣਵਾਈ ਨਹੀਂ ਉੱਥੇ ਹੋ ਰਹੀ ਪਿੰਡ ਦੇ ਵਿੱਚ ਸਾਡੇ ਸਾਰੇ ਹੋਰ ਨਾ ਪਿੰਡੋਂ ਤੋਂ ਆਣ ਕੇ ਮੁੰਡੇ ਜਿਹੜੇ ਰਾਤ ਦਿਨ ਉਧਰ ਧੁੰਮੀ ਚੁੱਕ ਛੜਦੇ ਆ ਗੱਡੀਆਂ ਮੋਟਰਸਾਈਕਲ ਪਤਾ ਨਹੀਂ ਕਿੰਨੇ ਕ ਆਉਂਦੇ ਆ ਤੇ ਚੋਰੀਆਂ ਵੀ ਹੁੰਦੀਆਂ ਵਾਂ ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ ਮੰਗਦੇ ਮੰਗਦੇ ਉਹ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ ਇਹ ਘਰ ਘਰ ਦੀ ਕਹਾਣੀ ਆ ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚ ਰੰਜੀਤ ਸਰ ਪਿੰਡ ਜੋੜ ਸਿੰਘ ਵਾਲਾ ਵਿੱਚ ਇੱਕ ਨੌਜਵਾਨ ਨੂੰ ਜਿਹੜਾ ਟੀਕ ਦੇ ਆਰਡਰ ਜਣਾ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ ਤੁਸੀਂ ਮੌਕੇ ਤੇ ਰਿਪੋਰਟ ਕੀਤਾ ਹੈ ਕੋਈ ਪਰਸਨ ਜਿਹੜਾ ਚਿੱਟਾ ਵਿੱਚ ਨਾਲੇ ਵੀ ਗ੍ਰਿਫਤਾਰ ਕੀਤੇ ਗਏ ਨੇ ਜੀ 45 ਹਸਤਾ ਵਿੱਚ ਮੇਰਾ ਪੱਖਦਰ ਵੀ ਕਰਦੇ ਜੋ ਵੀ ਨਾ ਚੁਕੀ ਚੁਕੀ ਤੇ ਵੀ ਕੋਸ਼ਿਸ਼ ਹੋਇਆ ਇਹਨਾਂ ਉਸ ਆਪ ਉਸ ਤੋਂ ਬਾਅਦ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ ਗ੍ਰਿਫਤਾਰ ਵੀ ਪਰਚਾ ਦਤੀ ਕਰਦੇ ਬਹੁਤ ਬੰਦਿਆਂ ਦੇ ਜੇ ਕੋਈ ਹੋਰ ਵੀ ਵਿੱਚ ਕੀੜਾ ਕੋਈ ਪਾਰਟ ਹੋਊ ਉਹਦੇ ਵੀ ਆਪੇ ਖੋਲ੍ਹਿਆ ਜੀ ਪਰਿਵਾਰ ਵੱਲੋਂ ਹੀ ਸਾਲਾ ਕਿਸੇ ਨਾਂ ਲਿਆ ਜਾ ਰਿਹਾ ਕੁਝ ਵਿਅਕਤੀ ਨੇ ਜਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਵੇਚਦੀ ਉਹਨਾਂ ਤੋਂ ਕਹਿੰਦੇ ਵੀ ਲੈ ਕੇ ਆਏ ਸੀ ਨਸ਼ਾ ਤੇ ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਦੋਵੇ ਆਪ ਨੂੰ ਜੀ ਮੋਤ ਸੀ ਹਾਂ ਜੀ ਉਹਦੇ ਖਿਲਾਫ ਐਨਕਸਟਿਨ ਕਰ ਰਹੀ ਹੈ 105 ਵੀ ਇਹਨਾਂ ਤੇ ਕਰ ਰਹੀ ਹੈ ਅਸੀਂ ਜਾਰੀ ਹੈ ਬਾਕੀ ਇਨਵਿਸਟਿਗੇਸ਼ਨ ਜੇ ਜੋ ਵੀ ਸਾਹਮਣੇ ਆਉਂਦਾ ਜਿੰਨੇ ਬੰਦੇ ਜੀਏ ਉਹਦੇ ਖਾਤਮੇ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਠੀਕ ਹੈ